ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਮੰਨੂ ਜਦ ਆਉਂਦੀ ਆ ਤੇ ਉੱਥੇ ਆਏ ਹੋਏ ਲੋਕਾਂ ਦੇ ਮਸਲਿਆਂ ਦੇ ਹੱਲ ਮੰਨੂ ਕਿਵੇਂ ਕਰਦੀ ਆ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਜਾਣਦੇ ਹੋ ਕਿ ਮੰਨੂ ਦੇ ਆਉਂਦਿਆਂ ਸਾਰ ਗੁਰਪ੍ਰੀਤ ਦੇ ਰੰਗ ਉੱਡ ਜਾਂਦੇ ਆ, ਕਿਉਂਕਿ ਉਸ ਨੂੰ ਤਾਂ ਲੱਗ ਰਿਹਾ ਸੀ ਕਿ ਨਕਲੀ ਸਾਈਂ ਆ ਰਿਹਾ ਹੈ ਤੇ ਉਹ ਸਾਈਆਂ ਦੀ ਜੈ ਜੈ ਕਰਦਾ ਫੁੱਲ ਵਰਸਾਉਂਦਾ ਹੋਇਆ ਅੱਗੇ ਆਉਂਦਾ ਹੈ ਤੇ ਸਾਰਾ ਪਰਿਵਾਰ ਹੀ ਫੁੱਲ ਸੁੱਟਣ ਲੱਗ ਜਾਂਦੇ ਆ। ਸੋ ਜਦ ਅਚਾਨਕ ਮੰਨੂ ਨਿਕਲ ਆਉਂਦੀ ਆ ਤੇ ਸਾਰਿਆਂ ਦੇ ਰੰਗ ਉੱਡ ਜਾਂਦੇ ਆ। ਮੰਨੂ ਨੂੰ ਦੇਖ ਕੇ ਸਾਰਿਆਂ ਨੂੰ ਬੜੀ ਹੈਰਾਨੀ ਹੁੰਦੀ ਆ ਤੇ ਉਧਰੋਂ ਰੱਜੋ ਤੇ ਉਸਦਾ ਘਰ ਵਾਲਾ ਖੁਸ਼ ਹੁੰਦੇ ਆ ਕਿ ਸ਼ਾਇਦ ਸਾਡਾ ਸਵਾਗਤ ਕੀਤਾ ਜਾ ਰਿਹਾ ਹੈ, ਪਰ ਉਹਨਾਂ ਨੂੰ ਨਹੀਂ ਪਤਾ ਕਿ ਘਰ ਵਿੱਚ ਕਿਹੜਾ ਪ੍ਰੋਗਰਾਮ ਚੱਲ ਰਿਹਾ ਹੈ। ਅਜੇ ਮੰਨੂ ਆਈ ਹੀ ਹੁੰਦੀ ਆ ਤੇ ਗੁਰਪ੍ਰੀਤ ਇਹ ਗੱਲ ਕਿਸੇ ਨੂੰ ਨਹੀਂ ਬੋਲ ਸਕਦਾ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਜੇਕਰ ਮੈਂ ਸਾਰੇ ਲੋਕਾਂ ਦੇ ਵਿੱਚ ਮੰਨੂ ਨੂੰ ਗਲਤ ਬੋਲਿਆ ਜਾਂ ਘਰੋਂ ਜਾਣ ਬਾਰੇ ਕਿਹਾ ਤਾਂ ਲੋਕਾਂ ਨੇ ਸੋਚਣਾ ਹੈ ਕਿ ਆਪਣੀ ਧੀ ਨਾਲ ਕਿੰਨੀ ਨਫ਼ਰਤ ਕਰਦਾ ਹੈ। ਇਸ ਕਰਕੇ ਉਸ ਨੂੰ ਆਪਣੇ ਚੁੱਪ ਰਹਿਣ ਵਿੱਚ ਹੀ ਭਲਾਈ ਲੱਗ ਰਹੀ ਸੀ। ਤੇ ਅਜੇ ਮੰਨੂ ਆਉਂਦੀ ਆ ਤੇ ਉਧਰੋਂ ਪਿੱਛੇ ਹੀ ਨਕਲੀ ਸਾਈਂ ਵੀ ਆ ਜਾਂਦਾ ਹੈ। ਨਕਲੀ ਸਾਈਂ ਵੱਲ ਦੇਖ ਕੇ ਉਸਦਾ ਧਿਆਨ ਗੁਰਪ੍ਰੀਤ ਦਾ ਉਸ ਵੱਲ ਹੋ ਜਾਂਦਾ ਹੈ ਤੇ ਸਾਰੇ ਜਾਣੇ ਉਸਦਾ ਸਵਾਗਤ ਕਰਨ ਵਿੱਚ ਲੱਗ ਜਾਂਦੇ ਨੇ। ਗੁਰਪ੍ਰੀਤ ਨੂੰ ਟੈਨਸ਼ਨ ਵੀ ਹੋ ਰਹੀ ਹੁੰਦੀ ਆ ਤੇ ਨਕਲੀ ਸਾਈਂ ਨੂੰ ਵੇਖ ਕੇ ਖੁਸ਼ੀ ਵੀ। ਸੋ ਸਾਈਂ ਨੂੰ ਬਿਠਾਉਣ ਲੱਗ ਜਾਂਦੇ ਆ ਤੇ ਮੰਨੂ ਤੇ ਰੱਜੋ ਤੇ ਉਸਦਾ ਘਰ ਵਾਲਾ ਰੋਜੀ ਨੂੰ ਮਿਲਣ ਲੱਗ ਪੈਂਦੇ ਨੇ ਤੇ ਰੋਜੀ ਨੂੰ ਇਹ ਕਹਿੰਦੇ ਆ ਕਿ ਤੁਸੀਂ ਘਰ ਵਿੱਚ ਕੀ ਕਰ ਪ੍ਰੋਗਰਾਮ ਕਰ ਰਹੇ ਹੋ। ਰੋਜੀ ਦੱਸਦੀ ਆ ਉਸ ਉਹਨਾਂ ਨੂੰ ਸਾਰੀ ਗੱਲ ਤੇ ਇਹ ਵੀ ਕਹਿੰਦੀ ਆ ਕਿ ਹੁਣ ਤੁਸੀਂ ਆ ਗਏ ਹੋ, ਬੈਠ ਜਾਓ। ਸੋ ਉਹ ਵੀ ਉੱਥੇ ਹੀ ਬੈਠ ਜਾਂਦੇ ਆ। ਜਦ ਸਾਰਾ ਸਮਾਗਮ ਸਟਾਰਟ ਹੋ ਜਾਂਦਾ ਹੈ ਤੇ ਨਕਲੀ ਸਾਈਂ ਆਪਣੇ ਲੱਗ ਪੈਂਦਾ ਹੈ ਲੈਕਚਰ ਦੇਣ। ਸੋ ਜਦ ਉਹ ਕੋਈ ਵੀ ਗੱਲ ਕਹਿੰਦਾ ਹੈ ਤੇ ਲੋਕੀ ਉੱਥੇ ਉੱਠ ਉੱਠ ਕੇ ਆਪਣੇ ਬਿਮਾਰੀਆਂ ਦਾ ਹੱਲ ਪੁੱਛਦੇ ਨੇ ਤੇ ਨਕਲੀ ਸਾਈਂ ਉਹਨਾਂ ਨੂੰ ਜਿਹੜੀ ਗੱਲ ਕਹਿੰਦਾ ਹੈ ਤੇ ਮੰਨੂ ਨਾਲ ਹੀ ਦੱਸ ਦਿੰਦੀ ਆ ਕਿ ਇੱਦਾਂ ਨਹੀਂ, ਇੱਦਾਂ ਹੋਵੇਗਾ ਤੇ ਉਸਦੇ ਰੰਗ ਉੱਡਣ ਲੱਗ ਜਾਂਦੇ ਨੇ। ਉਹ ਅੱਗੋਂ ਕਹਿੰਦਾ ਹੈ ਕਿ ਤੈਨੂੰ ਕਿਵੇਂ ਪਤਾ? ਉਹ ਕਹਿੰਦੀ ਮੇਰੇ ਰੱਬ ਜੀ ਨੇ ਮੈਨੂੰ ਸਾਰਾ ਦੱਸਿਆ ਹੈ। ਇਹ ਸਾਰਾ ਕੁਝ ਵੇਖ ਕੇ ਗੁਰਪ੍ਰੀਤ ਨੂੰ ਗੁੱਸਾ ਚੜ੍ਹਦਾ, ਉਹ ਸੋਚਦਾ ਹੈ ਕਿ ਮੰਨੂ ਨੇ ਮੇਰੀ ਸਾਰਿਆਂ ਦੇ ਸਾਹਮਣੇ ਇਨਸਲਟ ਕਰਵਾ ਦੇਣੀ, ਉਹ ਸਾਈਂ ਜੀ ਬੜੇ ਮਹਾਨ ਬੰਦਿਆਂ ਨੂੰ ਥੱਲੇ ਨੀਚਾ ਦਿਖਾ ਰਹੀ ਆ। ਸੋ ਗੁਰਪ੍ਰੀਤ ਦੇ ਮਨ ਵਿੱਚ ਇਹ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ, ਪਰ ਜੋ ਮੰਨੂ ਬੋਲ ਦਿੰਦੀ ਆ ਉਸੇ ਵੇਲੇ ਹੀ ਉਹ ਗੱਲ ਜਦ ਸੱਚ ਹੁੰਦੀ ਆ ਤਾਂ ਸਾਰੇ ਲੋਕ ਹੈਰਾਨ ਰਹਿ ਜਾਂਦੇ ਆ ਵੀ ਨਿੱਕੀ ਬੱਚੀ ਦੀ ਗੱਲ ਸੱਚ ਹੋ ਰਹੀ ਆ ਤੇ ਨਕਲੀ ਸਾਈਂ ਦੀ ਨਹੀਂ। ਸੋ ਨਕਲੀ ਸਾਈਂ ਵੀ ਬੜਾ ਹੈਰਾਨ ਹੁੰਦਾ ਹੈ, ਉਹਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਹੈ ਕਿ ਇਸਦੀਆਂ ਕਈਆਂ ਗੱਲਾਂ ਸੱਚ ਹੁੰਦੀਆਂ ਨੇ, ਇਸ ਕਰਕੇ ਉਸਨੂੰ ਡਰ ਵੀ ਲੱਗਣ ਲੱਗ ਜਾਂਦਾ ਹੈ ਕਿ ਹੁਣ ਮੇਰਾ ਭੇਦ ਨਾ ਖੁੱਲ੍ਹ ਜਾਏ। ਸੋ ਜਦ ਉਸਦੇ ਆਪਣੇ ਹੀ ਚੇਲੇ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰਦੇ ਆ ਤੇ ਮੰਨੂ ਉਹਨਾਂ ਦੇ ਵੀ ਰਾਜ਼ ਖੋਲ੍ਹ ਦਿੰਦੀ ਆ। ਇਸ ਕਰਕੇ ਉੱਥੇ ਸਾਰਾ ਕੁਛ ਜੋ ਨਕਲੀ ਸਾਈਂ ਨੇ ਜਾਲ ਵਿਛਾਇਆ ਸੀ, ਉਸ ਤੋਂ ਉਲਟ ਹੀ ਹੋਣ ਲੱਗ ਜਾਂਦਾ ਹੈ, ਜਿਸ ਕਰਕੇ ਨਕਲੀ ਸਾਈਂ ਨੂੰ ਕਾਹਲੀ ਪੈ ਜਾਂਦੀ ਹੈ ਕਿ ਮੈਂ ਇੱਥੋਂ ਛੇਤੀ ਚਲਾ ਜਾਵਾਂ। ਮੰਨੂ ਦੇ ਫੇਸ ਤੇ ਸਮਾਈਲ ਰਹਿੰਦੀ ਆ ਤੇ ਉਹ ਹੱਸਦੀ ਹੱਸਦੀ ਨਕਲੀ ਸਾਈਂ ਵੱਲ ਵੇਖਦੀ ਆ। ਸਾਈਂ ਨੂੰ ਬੜਾ ਡਰ ਲੱਗਦਾ ਮੰਨੂ ਤੋਂ। ਸੋ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।